ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਕੁਝ ਵੱਡੇ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਧੂਰੀ ਦੇ ਬਰੜਵਾਲ ਵਿਖੇ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੀ ਦੂਜੇ ਪੜਾਅ ਦੀ ਸ਼ੁਰੂਆਤ ਤੇ ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਦੱਸਿਆ ਕਿ ਯਾਤਰੀਆਂ ਨੂੰ ਬੱਸ ਦੇ ਵਿੱਚ ਮਿਲਣਗੀਆਂ ਸਾਰੀਆਂ ਸਹੂਲਤਾਂ ਤੇ ਨਾਲ ਹੀ ਮਿਲੇਗੀ ਡਾਕਟਰੀ ਸਹੂਲਤ। ਲੁਧਿਆਣਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਕੌਮੀ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਆਰਟੀਏ ਵੱਲੋਂ ਫੇਸਲੈਸ ਸੇਵਾਵਾਂ ਦੀ ਕੀਤੀ ਗਈ ਸ਼ੁਰੂਆਤ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇਸ ਨਾਲ ਲੋਕਾਂ ਨੂੰ ਦਲਾਲਾਂ ਤੋਂ ਮਿਲੇਗੀ ਨਿਜਾਤ।
ਅੱਜ ਬੜਾ ਇਤਿਹਾਸਕ ਦਿਨ ਹੈ। ਖਾਸ ਤੌਰ ਤੇ ਇਹਨੂੰ ਆਪਾਂ ਜਿਹੜੀ ਟ੍ਰੈਫਿਕ ਦੇ ਮਾਮਲੇ 'ਚ ਆਪਾਂ ਇਹਨੂੰ ਇੱਕ ਡਿਜੀਟਲ ਡੇ ਕਹਿ ਸਕਦੇ ਹਾਂ। ਸਭ ਤੋਂ ਵੱਧ ਖੱਜਲ ਖੁਆਰੀ ਜਿਹੜੀ ਹੈ ਉਹ ਆਰਟੀਓ ਆਫਿਸ 'ਚ, ਡੀਟੀਓ ਆਫਿਸਾਂ 'ਚ ਹੁੰਦੀ ਸੀ। ਲਾਇਸੈਂਸ ਨਾਲ ਰਿਲੇਟਡ, ਆਰਸੀ ਨਾਲ ਰਿਲੇਟਡ, ਇੰਸ਼ੋਰੈਂਸ ਨਾਲ ਰਿਲੇਟਡ, ਚਲਾਨਾਂ ਨਾਲ ਰਿਲੇਟਡ ਜਿਹੜੀਆਂ ਵਾਇਲੇਸ਼ਨਸ ਸੜਕ ਤੇ ਆਵਾਜਾਈ ਦੇ ਰੂਲਾਂ ਦੀਆਂ ਹੁੰਦੀਆਂ ਸੀ, ਉਹਨਾਂ ਨੂੰ ਭੁਗਤਣਾ ਜਾਂ ਲਾਇਸੈਂਸ ਬਣਾਉਣਾ, ਲਰਨਿੰਗ ਲਾਇਸੈਂਸ, ਫਿਰ ਲਾਇਸੈਂਸ ਅਪਡੇਟ ਕਰਾਉਣੇ, ਬਹੁਤ ਸਾਰੇ ਕੰਮ ਸੀਗੇ ਜਿਨ੍ਹਾਂ ਵਾਸਤੇ ਇੱਥੇ ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਸੀ। ਅੱਜ ਉਹ ਖੱਜਲ ਖੁਆਰੀਆਂ ਨੂੰ ਜਿੰਦਾ ਲਾ ਦਿੱਤਾ ਗਿਆ। ਅੱਜ ਇੱਥੇ ਜਿਹੜੀ ਕਰਪਸ਼ਨ ਚੱਲਦੀ ਸੀ, ਕੋਈ ਨਾ ਕੋਈ ਏਜੰਟ ਫਿਰਦੇ ਹੋਣਗੇ, ਮੈਂ ਤੇਰਾ ਕੰਮ ਕਰਾ ਦੂੰਗਾ, ਤੂੰ ਮੈਨੂੰ ਆਹ ਕਰ ਦੇ, ਉਹ ਕਰ ਦੇ, ਵਿੱਚ ਫਿਰਦੇ ਰਹਿੰਦੇ ਦਲਾਲ, ਉਹਨਾਂ ਦੀਆਂ ਸਾਰੀਆਂ ਜਿਹੜੀਆਂ ਕਮਿਸ਼ਨਾਂ ਨੂੰ ਜਿੰਦਾ ਲੱਗ ਗਿਆ ਤੇ ਚਾਬੀਆਂ ਜਿਹੜੀਆਂ ਨੇ ਉਹ ਡਸਟਬਿਨ 'ਚ ਸੁੱਟ ਦਿੱਤੀਆਂ ਗਈਆਂ ਨੇ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਮੌਕੇ ਪੰਜਾਬ ਸਰਕਾਰ ਵੱਲੋਂ ਕਰਵਾਏ ਜਾ ਰਹੇ ਸਮਾਗਮਾਂ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਤੇ ਮਹਿੰਦਰ ਭਗਤ ਵੱਲੋਂ ਦਿੱਤਾ ਗਿਆ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਮੋਹਨ ਯਾਦਵ ਨੂੰ ਸੱਦਾ। ਆਮ ਆਦਮੀ ਪਾਰਟੀ ਦੇ ਸੀਨੀਅਰ ਸਪੋਕਸਪਰਸਨ ਨੀਲ ਗਰਗ ਨੇ ਪੰਜਾਬ ਦੇ ਵਿੱਚ ਆਏ ਹੜ੍ਹਾਂ ਤੋਂ ਬਾਅਦ ਕੇਂਦਰ ਸਰਕਾਰ ਵੱਲੋਂ ਐਲਾਨੇ ਗਏ 1600 ਕਰੋੜ ਰੁਪਏ ਦੇ ਰਾਹਤ ਪੈਕੇਜ ਬਾਰੇ ਭਾਜਪਾ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਨੂੰ ਪੁੱਛਿਆ ਸਵਾਲ ਕਿ 50 ਦਿਨ ਹੋ ਗਏ ਨੇ ਐਲਾਨ ਕੀਤੇ ਨੂੰ ਤੇ ਹੁਣ ਉਹ ਪੈਸਾ ਹੈ ਕਿੱਥੇ?
ਅੱਜ ਪੂਰੇ 50 ਦਿਨ ਹੋ ਗਏ ਜਦੋਂ 9 ਸਤੰਬਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਆਏ ਸੀ ਤੇ ਉਹਨਾਂ ਨੇ ਹੜ੍ਹਾਂ ਦਾ ਹਵਾਈ ਸਰਵੇਖਣ ਕੀਤਾ ਸੀ ਤੇ ਉਹਨਾਂ ਨੇ ਖੁਦ ਉਸ ਵਕਤ ਮੰਨਿਆ ਸੀ ਕਿ ਪੰਜਾਬ ਦੇ ਵਿੱਚ ਭਿਅੰਕਰ ਤਬਾਹੀ ਹੋਈ ਹੈ, ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ, ਲੱਖਾਂ ਏਕੜ ਫਸਲ ਤਬਾਹ ਹੋਈ ਹੈ, ਪਸ਼ੂ ਧਨ ਦਾ ਨੁਕਸਾਨ ਹੋਇਆ, ਸੜਕਾਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ ਤੇ ਪਰ ਉਸ ਵਕਤ ਉਹਨਾਂ ਨੇ 1600 ਕਰੋੜ ਰੁਪਏ ਦੇ ਰਾਹਤ ਪੈਕੇਜ ਦੀ ਅਨਾਉਂਸਮੈਂਟ ਕੀਤੀ ਸੀ। ਹਾਲਾਂਕਿ ਅਸੀਂ ਉਦੋਂ ਵੀ ਕਿਹਾ ਸੀ ਇਹ ਊਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਆ। ਖੈਰ, ਉਸ ਵਕਤ ਪ੍ਰਧਾਨ ਮੰਤਰੀ ਸਾਹਿਬ ਨੇ ਇਹ ਆਖਿਆ ਸੀ ਕਿ ਤੁਸੀਂ ਪੰਜਾਬ ਸਰਕਾਰ ਜਿਹੜੀ ਹੈ ਉਹ ਪੂਰਾ ਜਾਇਜ਼ਾ ਲੈ ਕੇ ਰਿਪੋਰਟ ਬਣਾ ਕੇ ਭੇਜੇ।
ਉਸ ਤੋਂ ਬਾਅਦ ਦਰਜਨਾਂ ਕੇਂਦਰੀ ਮੰਤਰੀ ਵੀ ਪੰਜਾਬ ਦੇ ਵਿੱਚ ਆਏ, ਉਹਨਾਂ ਦੇ ਨਾਲ ਸਰਵੇਖਣ ਟੀਮਾਂ ਵੀ ਆਈਆਂ, ਉਹਨਾਂ ਨੇ ਵੀ ਜਾਇਜ਼ਾ ਲਿਆ ਔਰ ਸਾਰਿਆਂ ਨੇ ਮੰਨਿਆ ਕਿ ਪੰਜਾਬ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ, ਕੁਦਰਤੀ ਕਰੋਪੀ ਕਾਰਨ ਇੰਨਾ ਨੁਕਸਾਨ ਅੱਜ ਤੱਕ ਕਦੇ ਨਹੀਂ ਹੋਇਆ। ਪਰ ਪੰਜਾਬ ਦੀ ਸਰਕਾਰ ਨੇ ਜੋ ਰਿਪੋਰਟ ਬਣਾ ਕੇ ਭੇਜੀ ਨੂੰ ਵੀ ਇੱਕ ਮਹੀਨਾ ਹੋ ਗਿਆ, ਮੋਦੀ ਸਾਹਿਬ ਨੇ ਉਹ 13,000 ਕਰੋੜ ਰੁਪਈਆ ਜਿਹੜਾ ਅੰਕਲਨ ਕਰਕੇ ਪੰਜਾਬ ਸਰਕਾਰ ਨੇ ਭੇਜਿਆ, ਉਹ ਤਾਂ ਕੀ ਦੇਣਾ ਸੀ, ਜਿਹੜਾ 1600 ਕਰੋੜ ਰੁਪਈਆ ਪ੍ਰਧਾਨ ਮੰਤਰੀ ਸਾਹਿਬ ਨੇ ਖੁਦ ਅਨਾਉਂਸ ਕੀਤਾ ਸੀ ਰਾਹਤ ਪੈਕੇਜ, ਉਹ ਵੀ ਅੱਜ ਤੱਕ ਪੰਜਾਬ ਦੇ ਲੋਕਾਂ ਨੂੰ ਨਹੀਂ ਮਿਲਿਆ, ਪੰਜਾਬ ਦੇ ਕਿਸਾਨਾਂ ਨੂੰ ਨਹੀਂ ਮਿਲਿਆ। ਮੈਂ ਤਾਂ ਨਰਿੰਦਰ ਮੋਦੀ ਜੀ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ, ਪ੍ਰਧਾਨ ਮੰਤਰੀ ਸਾਹਿਬ ਨੂੰ, ਕਿ ਇਹ ਉਹ ਪੰਜਾਬੀ ਨੇ, ਇਹ ਉਹ ਪੰਜਾਬ ਹੈ ਜਿਸ ਨੇ ਹਮੇਸ਼ਾ ਦੇਸ਼ ਦਾ ਸਾਥ ਦਿੱਤਾ ਹੈ। ਚਾਹੇ ਸਰਹੱਦਾਂ ਦੀ ਗੱਲ ਹੋਵੇ, ਸਾਡੇ ਜਵਾਨਾਂ ਨੇ ਹਿੱਕ ਦੇ ਉੱਤੇ ਗੋਲੀ ਖਾਧੀ ਹੈ, ਤੇ ਚਾਹੇ ਦੇਸ਼ ਦੇ ਅਨਾਜ ਭੰਡਾਰ ਭਰਨ ਦੀ ਗੱਲ ਹੋਵੇ, ਪੰਜਾਬ ਦੇ ਕਿਸਾਨਾਂ ਨੇ ਕਦੇ ਕਸਰ ਨਹੀਂ ਛੱਡੀ। ਤੇ ਅੱਜ ਜਦੋਂ ਰਾਹਤ ਦੀ ਗੱਲ ਆਉਂਦੀ ਹੈ, ਰਾਹਤ ਪੈਕੇਜ ਦੀ ਗੱਲ ਆਉਂਦੀ ਹੈ, ਤਾਂ ਨਿਰਾਸ਼ਾ ਹੀ ਲੱਗ ਰਹੀ ਹੈਗੀ ਹੈ। ਔਰ ਉਸ ਵਕਤ ਜਦੋਂ ਪ੍ਰਧਾਨ ਮੰਤਰੀ ਸਾਹਿਬ ਇੱਥੇ ਆਏ ਸੀ, ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਵੀ ਉੱਥੇ ਹੀ ਸੀ ਔਰ ਉਹਨਾਂ ਨੇ ਮੀਡੀਆ ਦੇ ਵਿੱਚ ਕਿਹਾ ਸੀ ਕਿ ਇਹ 1600 ਕਰੋੜ ਰੁਪਏ ਤਾਂ ਟੋਕਨ ਮਨੀ ਹੈ। ਅੱਜ ਮੈਂ ਸੁਨੀਲ ਜਾਖੜ ਜੀ ਨੂੰ ਵੀ ਪੁੱਛਣਾ ਚਾਹੁੰਦਾ ਵਾਂ, ਜਾਖੜ ਸਾਹਿਬ, 50 ਦਿਨ ਹੋ ਗਏ, ਉਹ ਪੈਸਾ ਕਿੱਥੇ ਹੈ? ਉਹ ਪੈਸਾ ਕਦੋਂ ਆਏਗਾ? ਕੀ ਇਹ ਜੁਮਲਾ ਹੋ ਕੇ ਤਾਂ ਨਹੀਂ ਰਹਿ ਜਾਏਗਾ?
ਸਾਬਕਾ ਕੈਬਨਿਟ ਮੰਤਰੀ ਤੇ ਅਕਾਲੀ ਆਗੂ ਬਿਕਰਮ ਮਜੀਠੀਆ ਦੇ ਖਿਲਾਫ ਆਮਦਨ ਤੋਂ ਜ਼ਿਆਦਾ ਜਾਇਦਾਦ ਬਣਾਉਣ ਦੇ ਮਾਮਲੇ ਵਿੱਚ ਚੱਲ ਰਹੇ ਕੇਸ ਦੇ ਵਿੱਚ ਜ਼ਮਾਨਤ ਦੀ ਅਰਜ਼ੀ ਤੇ ਹਾਈ ਕੋਰਟ ਦੇ ਵਿੱਚ ਹੋਈ ਸੁਣਵਾਈ ਤੇ ਸੁਣਵਾਈ ਟਲੀ 6 ਨਵੰਬਰ ਤੱਕ। ਫਿਰੋਜ਼ਪੁਰ ਦੇ ਵਿੱਚ ਪੁਲਿਸ ਵੱਲੋਂ ਨਸ਼ਾ ਤਸਕਰ ਦੇ ਘਰ ਤੇ ਕੀਤੀ ਗਈ ਬੁਲਡੋਜ਼ਰ ਕਾਰਵਾਈ। ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਨਸ਼ਾ ਤਸਕਰ ਦੇ ਖਿਲਾਫ ਹੈ ਹੈਰੋਇਨ ਦਾ ਇੱਕ ਮਾਮਲਾ ਦਰਜ ਤੇ ਅਜੇ ਵੀ ਕਰ ਰਿਹਾ ਹੈ ਨਸ਼ੇ ਦੀ ਤਸਕਰੀ ਤੇ ਪੁਲਿਸ ਵੱਲੋਂ ਕੀਤੀ ਗਈ ਹੈ ਕਾਰਵਾਈ ਤੇ ਇਸ ਨੇ ਕੀਤਾ ਹੋਇਆ ਸੀ ਨਾਜਾਇਜ਼ ਕਬਜ਼ਾ।
ਜਿਹੜੀ ਕਿ ਅੱਜ ਤੁਹਾਡੇ ਸਾਹਮਣੇ ਪਿੱਛੇ ਜਿਹੜੀ ਜੇਸੀਬੀ ਚੱਲ ਵੀ ਰਹੀ ਹੈ, ਇਹ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ। ਇਸ ਤੋਂ ਇਲਾਵਾ ਤੁਹਾਨੂੰ ਦੱਸਦੇ ਹਾਂ ਵੀ ਇਸ ਦੇ ਖਿਲਾਫ ਹੈਰੋਇਨ ਦਾ ਮੁਕੱਦਮਾ ਵੀ ਜਿਹੜਾ ਹੈਗਾ ਉਹ ਦਰਜ ਰਜਿਸਟਰ ਹੋਇਆ। ਉਸ ਵਿੱਚ ਅਸੀਂ 2 ਕਿਲੋ ਇਹਦੇ ਕੋਲੋਂ ਹੈਰੋਇਨ ਵੀ ਬਰਾਮਦ ਕੀਤੀ ਹੋਈ ਹੈ, ਜਿਹੜਾ ਕਿ ਮੁਕੱਦਮਾ 2023 ਦੇ ਵਿੱਚ ਦਰਜ ਰਜਿਸਟਰ ਹੋਇਆ ਸੀ, ਜੇਲ੍ਹ ਵੀ ਜਾ ਕੇ ਆਇਆ ਹੈ।
ਹੁਣ ਵੀ ਚਿੱਟੇ ਦਾ ਕੰਮ ਕਰਦਾ।
ਤੇ ਹੁਣ ਵੀ ਜਿਹੜਾ ਹੈਗਾ ਇਹਦੇ ਖਿਲਾਫ ਜਿਹੜੀ ਸਾਡੇ ਕੋਲ ਇਨਪੁਟ ਹੈਗੀ ਹੈ ਵੀ ਇਹ ਜਿਹੜਾ ਹੈਗਾ ਇਹ ਕੰਮ ਕਰਦਾ ਹੈਗਾ। ਇਸੇ ਤਹਿਤ ਜਿਹੜਾ ਹੈਗਾ ਅਸੀਂ ਇਸ ਦੇ ਕਬਜ਼ਾ ਜਿਹੜਾ ਹੈਗਾ ਅੱਜ ਇਹਦੇ ਕੋਲ ਦਵਾਇਆ ਜਾ ਰਿਹਾ, ਤਹਿਸੀਲਦਾਰ ਸਾਹਿਬ ਨੂੰ ਕਬਜ਼ਾ ਦਵਾਇਆ ਜਾ ਰਿਹਾ, ਪੁਲਿਸ ਪ੍ਰੋਟੈਕਸ਼ਨ ਨਾਲ ਆਈ ਹੈ। ਇਸ ਤੋਂ ਇਲਾਵਾ ਤੁਹਾਨੂੰ ਅਸੀਂ ਦੱਸ ਦਈਏ ਵੀ ਜਿਹੜੇ ਹੁਣ ਤੱਕ ਜਿਹੜੀ ਹੈਗੀ ਹੈ ਡਿਸਟ੍ਰਿਕਟ ਫਿਰੋਜ਼ਪੁਰ ਵੱਲੋਂ ਜਿਹੜਾ ਹੈਗਾ ਨਸ਼ੇ ਦਾ ਯੁੱਧ ਨਸ਼ਾ ਵਿਰੁੱਧ ਜਿਹੜੇ 1/3/25 ਤੋਂ ਸ਼ੁਰੂ ਹੋਇਆ, ਉਸ ਦੇ ਵਿੱਚ ਕਰੀਬ ਅਸੀਂ 1250 ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਰਜਿਸਟਰ ਕੀਤੇ ਨੇ। 1550 ਵਿਅਕਤੀ ਅਸੀਂ ਜਿਹੜੇ ਹੈਗੇ ਨੇ ਕਾਬੂ ਕੀਤੇ ਨੇ। ਕਰੀਬ 231 ਕਿਲੋ ਤੋਂ ਉੱਪਰ ਅਸੀਂ ਹੈਰੋਇਨ ਬਰਾਮਦ ਕੀਤੀ ਹੈ, 1200 ਕਿਲੋ ਦੇ ਉੱਪਰ ਅਸੀਂ ਪੋਪੀ ਹਸਕ ਬਰਾਮਦ ਕੀਤਾ, 30 ਕਿਲੋ ਦੇ ਕਰੀਬ ਅਸੀਂ ਜਿਹੜੀ ਹੈ ਉਹ ਓਪੀਅਮ ਬਰਾਮਦ ਕੀਤੀ ਹੈ, 1.25 ਕਿਲੋ ਦੇ ਕਰੀਬ ਆਈਸ ਬਰਾਮਦ ਕੀਤੀ ਹੈ, 10 ਲੱਖ ਤੋਂ ਉੱਪਰ ਅਸੀਂ ਗੋਲੀਆਂ ਤੇ ਕੈਪਸੂਲ ਜਿਹੜੇ ਹੈਗੇ ਨੇ ਉਹ ਬਰਾਮਦ ਕੀਤੇ ਨੇ। ਇਸ ਤੋਂ ਇਲਾਵਾ ਵੀ ਜਿਹੜਾ 1.25 ਕਰੋੜ ਤੋਂ ਉੱਪਰ ਅਸੀਂ ਜਿਹੜਾ ਹੈਗਾ ਨਾ ਡਰੱਗਸ ਮਨੀ ਨੂੰ ਅਸੀਂ ਸੀਜ਼ ਕੀਤਾ।
ਸ਼੍ਰੀ ਅਨੰਦਪੁਰ ਸਾਹਿਬ ਦੇ ਪਿੰਡ ਅਗਮਪੁਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਇੱਕ ਆਗੂ ਤੇ ਚੱਲੀਆਂ ਗੋਲੀਆਂ ਤੇ ਇਸ ਤੋਂ ਬਾਅਦ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਕਰਵਾਇਆ ਗਿਆ ਸੀ ਦਾਖਲ ਤੇ ਹਸਪਤਾਲ ਵੱਲੋਂ ਪੀਜੀਆਈ ਦੇ ਵਿੱਚ ਕੀਤਾ ਗਿਆ ਰੈਫਰ। ਪੁਲਿਸ ਵੱਲੋਂ ਕੀਤੀ ਜਾ ਰਹੀ ਮਾਮਲੇ ਦੀ ਜਾਂਚ। ਖਮਾਣੋਂ ਦੇ ਵਿੱਚ ਇੱਕ ਤਿੰਨ ਬੱਚਿਆਂ ਦੇ ਪਿਓ ਨੇ ਪੱਖੇ ਨਾਲ ਲਟਕ ਕੇ ਕੀਤੀ ਖੁਦਕੁਸ਼ੀ। ਪਰਿਵਾਰ ਵੱਲੋਂ ਸਾਹ ਚੱਲਦੇ ਹੋਣ ਦੇ ਚਲਦੇ ਕਰਵਾਇਆ ਗਿਆ ਸੀ ਹਸਪਤਾਲ ਦੇ ਵਿੱਚ ਦਾਖਲ, ਜਿੱਥੇ ਡਾਕਟਰਾਂ ਵੱਲੋਂ ਦਿੱਤਾ ਗਿਆ ਮ੍ਰਿਤਕ ਕਰਾਰ।
ਇਹ ਮੇਰਾ ਸਗਾ ਬ੍ਰਦਰ ਸੀਗਾ ਜੀ।
ਹਾਂਜੀ।
ਇਹ ਅਸੀਂ ਜਦੋਂ ਸੁਬਾਹ ਉੱਠੇ ਜੀ, ਇਹ ਤਾਂ ਪਏ ਸੀਗੇ ਜੀ, ਉੱਪਰ ਗਲਫਰਾ ਉਹਨਾਂ ਨੇ ਲੱਤਾ ਹੋਇਆ ਸੀਗਾ ਜੀ।
ਅੱਛਾ ਜੀ।
ਅਕਸਰ ਉਹਦੀ ਘਰ ਵਾਲੀ ਨਾਲ ਲੜਾਈ ਰਹਿੰਦੀ ਸੀਗੀ ਜੀ।
ਹਾਂਜੀ।
ਉਹਨਾਂ ਦੇ ਸਹੁਰੇ ਉਹਨੂੰ ਧਮਕਾਉਂਦੇ ਰਹਿੰਦੇ ਸੀਗੇ ਤੇ ਉਹਦੇ ਸਾਲੇ ਤਿੰਨ ਚਾਰ ਸਾਲੇ ਸੀਗੇ ਜੀ। ਉਹ ਉਹਨਾਂ ਨੂੰ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਇਹਨਾਂ ਦੀ ਲੜਾਈ ਹੋਈ ਹੈ, 2 ਦਿਨ ਪਹਿਲਾਂ ਜੀ।
ਹਾਂਜੀ।
ਉਹਦਾ ਇਹ ਉਹ ਭਾਈ ਆਇਆ ਕੁੜੀ ਦਾ ਜੀ, ਉਹਨੂੰ ਆ ਕੇ ਲੈ ਗਿਆ ਇੱਥੇ ਤੋਂ, ਲੈ ਕੇ ਨਾਲੇ ਉਹਨੂੰ ਆਉਂਦੀ ਸਾਰੇ ਫੜ ਲਿਆ ਇੱਥੇ।
ਬੁਢਲਾਡਾ ਦੇ ਵਿੱਚ ਢਾਬੇ ਦੀ ਆੜ ਹੇਠਾਂ ਚੱਲ ਰਿਹਾ ਸੀ ਦੇਹ ਵਪਾਰ ਦਾ ਧੰਦਾ। ਪੁਲਿਸ ਨੇ ਰੇਡ ਮਾਰ ਕੇ 8 ਵਿਅਕਤੀਆਂ ਨੂੰ ਕੀਤਾ ਕਾਬੂ, ਜਿਨ੍ਹਾਂ ਵਿੱਚ 5 ਔਰਤਾਂ ਵੀ ਨੇ ਸ਼ਾਮਲ ਤੇ ਅਗਲੀ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਸ਼ੁਰੂ। ਖਰੜ ਕੁਰਾਲੀ ਰੋਡ ਦੇ ਉੱਪਰ ਸੜਕ ਪਾਰ ਕਰਦੇ ਇੱਕ ਵਿਅਕਤੀ ਨੂੰ ਤੇਜ਼ ਰਫ਼ਤਾਰ ਟਰੱਕ ਨੇ ਮਾਰੀ ਟੱਕਰ, ਵਿਅਕਤੀ ਦੀ ਹੋਈ ਮੌਤ ਤੇ ਇਸ ਤੋਂ ਬਾਅਦ ਟਰੱਕ ਚਾਲਕ ਦੇ ਖਿਲਾਫ ਮਾਮਲਾ ਦਰਜ ਕਰਕੇ ਪੁਲਿਸ ਨੇ ਕਾਰਵਾਈ ਕੀਤੀ ਸ਼ੁਰੂ। ਤਾਂ ਇਸੇ ਪੰਜਾਬ ਦੇ ਕੁਝ ਵੱਡੀਆਂ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।